ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਬਠਿੰਡਾ ਪੁਲਿਸ ਵੱਲੋਂ ਧੋਬੀਆਣਾ ਵਿਖੇ ਸਰਚ ਅਭਿਆਨ ਚਲਾਇਆ ਗਿਆ। ਐਸਐਸਪੀ ਬਠਿੰਡਾ ਹਰਮਨਵੀਰ ਸਿੰਘ ਗਿੱਲ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਥੇ ਧੋਬੀਆਣਾ ਵਿਖੇ ਸਰਚ ਅਭਿਆਨ ਚਲਾਇਆ ਗਿਆ, ਉੱਥੇ ਹੋਰ ਵੀ ਕਈ ਜਗ੍ਹਾ ਸਰਚ ਅਭਿਆਨ ਚਲਾਇਆ ਗਿਆ। ਇਹ ਸਰਚ ਅਭਿਆਨ ਨਸ਼ਾ ਤਸਕਰਾਂ ਦੇ ਖਿਲਾਫ ਚਲਾਇਆ ਗਿਆ। ਜਿੱਥੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਆ, ਉੱਥੇ ਹੀ ਨਾਲ ਸ਼ੱਕੀ ਵਹੀਕਲਾਂ ਦੀ ਵੀ ਚੈਕਿੰਗ ਕੀਤੀ ਗਈ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜੇ ਨਸ਼ਾ ਤਸਕਰ ਹਨ, ਅਕਸਰ ਹੀ ਉਹ ਨਜਾਇਜ਼ ਵਹੀਕਲਾਂ ਦੀ ਵਰਤੋਂ ਕਰਦੇ ਹਨ, ਜਿਸ ਦੇ ਸਬੰਧ ਵਿੱਚ ਜਿੱਥੇ ਨਸ਼ਾ ਤਸਕਰਾਂ ਦੀ ਘਰਾਂ ਦੀ ਤਲਾਸ਼ੀ ਲਈ ਬਰੀਕੀ ਨਾਲ, ਉੱਥੇ ਹੀ ਉਹਨਾਂ ਦੇ ਵਹੀਕਲਾਂ ਦੀ ਵੀ ਚੈਕਿੰਗ ਕੀਤੀ ਗਈ ਹੈ ਤੇ ਨਾਲ ਰੋਡ ਤੇ ਨਾਕਾਬੰਦੀ ਕਰਕੇ ਪੂਰੇ ਏਰੀਏ ਨੂੰ ਸੀਲ ਕੀਤਾ ਗਿਆ। ਤੁਸੀਂ ਤਸਵੀਰਾਂ ਵੀ ਨਾਲ ਦੀ ਨਾਲ ਦੇਖ ਰਹੇ ਆ ਵੀ ਲਗਾਤਾਰ ਬਠਿੰਡਾ ਦੇ ਨਵੇਂ ਆਏ ਐਸਐਸਪੀ ਹਰਮਨਵੀਰ ਸਿੰਘ ਗਿੱਲ ਵੱਲੋਂ ਚਾਰਜ ਸੰਭਾਲਦਿਆਂ ਹੀ ਸਖਤੀ ਨਾਲ ਪੁਲਿਸ ਵਿਭਾਗ ਨੂੰ ਨਿਰਦੇਸ਼ ਦਿੱਤੇ ਗਏ। ਸਰਚ ਅਭਿਆਨ ਦੇ ਮਾਮਲੇ ਵਿੱਚ ਐਸਐਸਪੀ ਹਰਮਨਵੀਰ ਸਿੰਘ ਗਿੱਲ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਨਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਕਾਸੋ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਜਾ ਰਿਹਾ। ਇਹਦੇ ਵਾਸਤੇ ਸਾਡੇ ਸੀਨੀਅਰ ਆਫੀਸਰਸ ਐਸਪੀ ਰੈਂਕ ਦੇ, ਉਹਨਾਂ ਦੀ ਸੁਪਰਵਿਜ਼ਨਸ ਦੇ ਵਿੱਚ ਵੱਖ-ਵੱਖ ਜਗ੍ਹਾ ਤਸਦੀਕ ਕੀਤੀਆਂ ਗਈਆਂ, ਜਿੱਥੇ ਕਿ ਡਰੱਗਸ ਦੇ ਹੌਟ ਸਪੌਟ ਸੀਗੇ। ਔਰ ਇਹ ਧੋਬੀਆਣਾ ਬਸਤੀ ਆ ਜਿਹੜੀ ਜ਼ਿਲ੍ਹੇ ਆਪਣੇ ਬਠਿੰਡਾ ਸ਼ਹਿਰ ਦੇ ਬਾਹਰ-ਬਾਹਰ, ਇੱਥੇ ਇਹ ਸਰਚ ਆਪਰੇਸ਼ਨ ਚੱਲ ਰਿਹਾ। ਉੱਧਰ ਨਰਸਿੰਗ ਕਲੋਨੀ ਆ ਜਿਹੜੀ ਡੱਬਵਾਲੀ ਹਰਿਆਣੇ ਦੇ ਨਾਲ ਲੱਗਦੀ ਆ, ਉੱਥੇ ਕਾਫੀ ਸ਼ਿਕਾਇਤਾਂ ਸੀ। ਪਿੱਛੇ ਜੇ ਵੀਡੀਓ ਵੂਡੀਓ ਜਿਵੇਂ ਇੱਕ ਦੋ ਨਸ਼ੇੜੀਆਂ ਦੀਆਂ ਵਾਇਰਲ ਹੋਈਆਂ ਸੀ। ਪਹਿਲਾਂ ਵੀ ਉੱਥੋਂ ਕਾਫੀ ਰਿਕਵਰੀਜ਼ ਕੀਤੀਆਂ ਗਈਆਂ। ਔਰ ਇਹਨਾਂ ਸਾਰੇ ਜਗ੍ਹਾ ਤੇ ਜਿੰਨੇ ਵੀ ਸਾਡੇ ਇੱਥੇ ਜਿਹੜੇ ਸ਼ੱਕੀ ਪੁਰਸ਼ ਨੇ ਜਾਂ ਜਿਨ੍ਹਾਂ ਦੇ ਪੁਰਾਣੇ ਪਰਚੇ ਆ ਜਾਂ ਹੋਰ ਜਿਹੜੇ ਜਿਹੜੇ ਘਰਾਂ ਦੇ ਉੱਤੇ ਸਾਨੂੰ ਇੰਟੈਲੀਜੈਂਸ ਵੱਲੋਂ ਜਾਂ ਸਾਡੀਆਂ ਸਪੈਸ਼ਲ ਬ੍ਰਾਂਚਾਂ ਵੱਲੋਂ ਇਨਫੋਰਮੇਸ਼ਨ ਆਈਆਂ ਵੀ ਇੱਥੇ ਕੋਈ ਡਰੱਗਸ ਦੇ ਜਿਹੜੀ ਖਰੀਦ ਫਰੋਖਤ ਜਾਂ ਕੋਈ ਡਰੱਗਸ ਦਾ ਧੰਦਾ ਚੱਲਦਾ, ਉਹ ਸਾਰੇ ਘਰਾਂ ਦੀਆਂ ਤਲਾਸ਼ੀਆਂ ਕੀਤੀਆਂ ਜਾਣਗੀਆਂ। ਉਹਨੇ ਵਾਹੀਕਲਸ ਜਿਹੜੇ ਹੈਗੇ ਉਹਨਾਂ ਨੂੰ ਤਸਦੀਕ ਕੀਤਾ ਜਾਊਗਾ, ਕਬਜ਼ੇ 'ਚ ਲਿਆ ਜਾਊਗਾ ਔਰ ਜਿਹੜੇ ਜਿਹੜੇ ਸ਼ੱਕੀ ਪੁਰਸ਼ ਆ ਉਹਨਾਂ ਦੇ ਡੋਜ਼ੀਅਰ ਬਣਾਏ ਜਾਣਗੇ ਔਰ ਜੋ ਜੋ ਰਿਕਵਰੀਆਂ ਹੋਣਗੀਆਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਔਰ ਉਸ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਦੇ ਕੋਲੋਂ ਕੋਈ ਰਿਕਵਰੀ ਹੋ ਜਾਂਦੀ ਆ ਔਰ ਇਹਨਾਂ ਸਾਰਿਆਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਆ, ਉਹ ਵੀ ਕੰਪੀਟੈਂਟ ਅਥਾਰਟੀ ਨੂੰ ਉਹਨਾਂ ਦੇ ਕੇਸ ਬਣਾ ਕੇ ਭੇਜੇ ਜਾਣਗੇ ਤੇ ਉਹਨਾਂ ਨੂੰ ਫਰੀਜ਼ ਕਰਾਇਆ ਜਾਏਗਾ।
ਹੁਣ ਤੱਕ ਕੁਛ ਹੋਰ ਵੀ ਹੋਇਆ ਬਰਾਮਦ?
ਹੁਣ ਚੱਲ ਰਿਹਾ ਅਜੇ ਸਰਚ ਆਪਰੇਸ਼ਨ, ਸਾਡਾ 8:15 ਵਜੇ ਸਟਾਰਟ ਕੀਤਾ ਸੀਗਾ, that is in progress। ਔਰ ਜਦੋਂ ਜਦੋਂ ਰਿਕਵਰੀਜ਼ ਹੋਣਗੀਆਂ, ਨਾਲ ਨਾਲ ਕੇਸ ਰਜਿਸਟਰ ਕਰਕੇ ਨਾਲ ਨਾਲ ਪ੍ਰੈਸ 'ਚ ਵੀ ਬਰੀਫ ਕੀਤਾ ਜਾਊਗਾ।
ਪਿਛਲੇ ਦਿਨ ਸਰ ਪ੍ਰਾਪਰਟੀਆਂ ਵੀ ਕਾਫੀ ਅਟੈਚ ਕੀਤੀਆਂ, ਕੋਈ ਹੋਰ ਵੀ ਉਸ ਤੋਂ ਵੱਧ?
ਹਾਂ, ਕੱਲ੍ਹ ਵੀ ਅਸੀਂ ਇੱਕ 28 ਲੱਖ ਸਮਥਿੰਗ ਦੀ ਜਿਹੜੀ ਆ ਉਹ ਰਣਜੀਤ ਸਿੰਘ ਨਾਂ ਦਾ ਇੱਕ ਸਮਗਲਰ ਸੀਗਾ, ਉਹ ਰਾਮਪੁਰੇ ਦਾ, ਥਾਣਾ ਰਾਮਪੁਰਾ ਫੂਲ ਦਾ, ਉਹਦੀ ਪ੍ਰਾਪਰਟੀ ਵੀ ਫਰੀਜ਼ ਕੀਤੀ ਆ। ਉਹ ਵੀ ਅੱਜ ਅਸੀਂ ਜਿਹੜੇ ਹੈਗੇ ਆ ਫਰੀਜ਼ਿੰਗ ਨੋਟਿਸ ਵਗੈਰਾ ਸਾਰੇ ਮੀਡੀਆ ਨੂੰ ਨਾਲ ਲੈ ਕੇ ਜਿਹੜੀਆਂ ਜਿਹੜੀਆਂ ਪ੍ਰਾਪਰਟੀਆਂ ਉਹਦੀਆਂ ਸੀਜ਼ ਹੋਈਆਂ, ਉਹ ਸਾਰਿਆਂ ਦੇ ਉੱਤੇ ਜਿਹੜੇ ਅੱਜ ਉਹ ਫਰੀਜ਼ਿੰਗ ਆਰਡਰਸ ਜਿਹੜੇ ਆ ਉਹਨਾਂ ਨੂੰ ਪੇਸਟ ਕੀਤਾ ਜਾਊਗਾ।